ਪਾਣੀ ਤੇ ਤੁਸੀਂ ਦਿੱਤਾ ਨਹੀਂ ਹੈਗਾ ਤੇ ਰੋਟੀ ਨੂੰ ਕਰ ਦੋ ਤਿਆਰ, ਮੈਂ ਜਾਵਾਂ ਤਾਂ ਸਹੀ, ਕਿੰਨਾ ਵੇਖੋ ਟਾਈਮ ਤੋਂ ਹੋ ਗਿਆ।
ਤੈਨੂੰ ਦਿਸਣ ਨੀ ਡਿਆ ਤੜਕਾ ਚੀਰਨ ਡਈ ਆ? ਹੁਣ ਮੇਰੇ ਚਾਰ ਹੱਥ ਹੈਗੇ ਨਹੀਂਗੇ, ਕਈ ਕੰਮ ਹੁੰਦੇ ਨੇ ਘਰਾਂ ਦੇ ਕਰਨ ਵਾਲੇ ਹੋਰ ਵੀ।
ਉਹ ਮੰਮੀ, ਗੁਰਲੀਨ ਵੀ ਹੈਗੀ ਸੀ ਜਿਹੜਾ ਸਾਰਾ ਕੁਝ ਤੜਕੇ ਉੱਠ ਕੇ ਕੰਮ ਧੰਦਾ ਨਿਬੇੜ ਕੇ ਤੇ ਮੇਰਾ ਟਾਈਮ ਨਾਲ ਟਿਫਨ ਵੀ ਪੈਕ ਕਰ ਦਿੰਦੀ। ਮੈਂ ਇੱਕ ਦਿਨ ਲੇਟ ਨਹੀਂ ਹੋਇਆਗਾ।
ਵੀਰੇ।
ਗੁਰਲੀਨ ਦੀ ਮੰਮੀ ਏਡੀ ਮਾੜੀ ਨਹੀਂ ਹੈਗੀ ਤੇ ਨਾ ਇਹਦੇ ਭਰਾ। ਜੇ ਆਪਾਂ ਚੱਲ ਗਏ ਤਾਂ ਨਾ ਹੱਸਦੇ ਚਿਹਰੇ ਵਿਚਾਰਾ ਨਾਲ ਗੁਰਲੀਨ ਦੇ ਸਾਡੇ ਘੱਲ ਦੇਣਾ ਜੀ।
ਜਾ ਜਾ ਕੇ ਤੇ ਤੂੰ ਆਪਣੀ ਜਨਾਨੀ ਦੇ ਥੱਲੇ ਲੱਗ, ਸਾਨੂੰ ਨਾ ਤੂੰ ਕੁਛ ਵੀ ਕਹਿ, ਮੈਨੂੰ ਪਤਾ ਵਾ ਤੂੰ ਜਿੱਥੋਂ ਕਿ ਜੇ ਬੋਲਣ ਡਿਆ ਵਾ। ਹਾਂ, ਕਿੱਦਾਂ ਗੁੱਸੇ 'ਚ ਉੱਠ ਕੇ ਗਿਆ ਵਾ, ਫੂੰ ਫੂੰ ਕਰਦਾ ਬਾਹਰ ਨੂੰ। ਰਹੂਗਾ ਨਾ ਭੁੱਖਾ ਤੇ ਇਹਦੀ ਅਕਲ ਟਿਕਾਣੇ ਆ ਜਾਊਗੀ ਵੀ ਕਿੱਦਾਂ ਮਾਂ ਦੇ ਗਾੜੀ ਬੋਲੀਦਾ ਵਾ। ਤੇ ਨਾਲੇ ਨਾ ਇਹ ਇਹ ਮੈਨੂੰ ਲੱਗਦਾ ਵਾ ਵੀ ਇਹਨੂੰ ਗੁਰਲੀਨ ਦਾ ਫੋਨ ਆਇਆ ਵਾ।
ਨਹੀਂ ਮੰਮੀ, ਮੈਂ ਵੀਰ ਦਾ ਫੋਨ ਰੋਜ਼ ਚੈੱਕ ਕਰਦੀ ਆ। ਮੈਂ ਤਾਂ ਬਲੌਗ ਚ ਪਾਇਆ ਸੀ ਨੰਬਰ, ਫੋਨ ਨਹੀਂ ਆਇਆ।
ਗੱਲਾਂ ਦੇ ਤੌਰ ਬਦਲੇ ਲੱਗਦੇ ਨੇ ਮੈਨੂੰ।
ਚਲ ਕੋਈ ਗੱਲ ਨਹੀਂ, ਜਾਂਦਾ ਤੇ ਜਾਣ ਦੋ। ਲਿਆਓ ਮੈਂ ਆਰਡਰ ਕਰ ਲਈਏ ਤੋਂ ਫੋਨ ਤੋਂ ਤੇ ਕੋਈ ਖਾਣ ਨੂੰ ਮੰਗਾ ਲੈਨੇ। ਗਰਮੀ ਬੜੀ ਆ, ਜਾਓ ਅੰਦਰ ਜਾ ਕੇ ਬਈਏ।
ਤੂੰ ਨਾ ਏਦਾਂ ਕਰ, ਆਪਣੇ ਵਾਸਤੇ ਮੰਗਾ ਲਾ, ਮੈਂ ਨਹੀਂ ਕੁਛ ਵੀ ਖਾਣਾ, ਮੈਂ ਤੇ ਰੋਟੀ ਪਕਾ ਕੇ ਲੱਗੀ ਆ ਖਾਣ।
ਤੁਸੀਂ ਪਕਾਉਂਦੇ ਰਹੋ ਗਰਮੀ 'ਚ, ਮੈਂ ਤੇ ਮੰਗਾ ਕੇ ਖਾ ਲੈਣਾ।
ਅੱਜ ਤਾਂ ਨਾ ਕਿਤੇ ਗਰਮੀ ਬੜੀ ਆ, ਘੰਟਾ ਏਸੀ ਕੀ ਬੰਦ ਹੋਇਆ ਵਾ, ਕਿਤੇ ਜਾਨ ਤੇ ਬਣ ਗਈਆਂ ਵਾ। ਬੱਤੀ ਵਾਲੇ ਵੀ ਪਤਾ ਨਹੀਂ ਕਿੱਥੇ ਚਲ ਗਏ ਨੇ ਕਿਤੇ।
ਮੰਮੀ, ਮੇਰੀਆਂ ਪੇਸਟੀਆਂ ਆ ਗਈਆਂ।
ਨੀ ਤੂੰ ਕਿਤੇ ਨਾਗਾ ਪਾ ਲਿਆ ਕਰ, ਤੂੰ ਰੋਜ਼ ਹੀ ਕੁਛ ਨਾ ਕੁਛ ਆਰਡਰ ਕਰਦੀ ਰਹਿੰਦੀ ਐ। ਤੇਰਾ ਨਿੱਤ ਦਾ ਹੀ ਇਹੋ ਕੰਮ ਹੋ ਗਿਆ ਵੀ ਕੁਛ ਨਾ ਕੁਛ ਤੂੰ ਮੰਗਾਉਣਾ ਹੀ ਮੰਗਾਉਣਾ ਵਾ।
ਮੰਮੀ, ਤੁਸੀਂ ਤੇ ਹਰ ਵੇਲੇ ਮੇਰਾ ਖਾਣਾ ਹੀ ਤੱਕਦੇ ਰਹਿੰਦੇ ਜੇ। ਆਹ ਵੇਖੋ, ਮੈਂ ਕਿੰਨੀਆਂ ਮਹਿੰਗੀਆਂ ਮੰਗਾਈਆਂ, ਦਸ ਦਸ ਵੀਹ ਵੀਹ ਰੁਪਏ ਵਾਲੀਆਂ ਨੀ ਮੈਂ ਮੰਗਾਈਆਂ।
ਨੀ ਆ ਜਿਹੜਾ ਗੂਗਲ ਪੇ ਆ ਗਿਆ ਨਾ, ਇਹਨੇ ਤਾਂ ਦੁਨੀਆ ਨੂੰ ਖਾ ਹੀ ਲਿਆ। ਜਦੋਂ ਵੇਖੋ ਉਦੋਂ ਹੀ ਤੂੰ ਕੁਛ ਨਾ ਕੁਛ ਆਰਡਰ ਕਰਦੀ ਰਹਿੰਦੀ, ਜਦੋਂ ਵੇਖ ਲਓ ਉਦੋਂ ਤੇਰੇ ਖਾਤੇ ਦੇ ਵਿੱਚ ਪੈਸੇ ਨਹੀਂ ਹੁੰਦੇ, ਜਦੋਂ ਵੀ ਤੈਨੂੰ ਕਹਿ ਰਹੀ ਹੈ ਵੀ ਕੁਛ ਕੰਮ ਕਰਦੇ ਸਾਡਾ ਵੀ।
ਤੁਸੀਂ ਤੇ ਬਸ ਜਦੋਂ ਮੈਂ ਖਾਣ ਦਾ ਨਾਂ ਲੈਣੀ ਉਦੋਂ ਲੜਾਈ ਕਰ ਲੈਂਦੇ ਜੇ, ਬਸ ਲੜਾਈ ਪਾ ਲੈਂਦੇ ਜੇ। ਬਹਿ ਜਾਓ, ਮੈਂ ਖਾ ਲੈਣੀ ਜਾ ਕੇ।
ਉਂਝ ਤਾਂ ਨਾ ਆ ਗੂਗਲ ਪੇ ਦਾ ਸੁੱਖ ਵੀ ਬੜਾ ਆ, ਕਿੱਥੋਂ ਦੇ ਕਿੱਥੇ ਬੈਠੇ ਹੋਈਏ ਤੇ ਖਾਤਿਆਂ ਦੇ ਵਿੱਚ ਪੈਸੇ ਪਾ ਲਈਦੇ, ਉਂਝ ਬੈਂਕਾਂ ਦੇ ਵਿੱਚ ਜਾਣਾ ਪੈਂਦਾ ਵਾ। ਮੈਨੂੰ ਤਾਂ ਨਾ ਅੱਗ ਲੱਗਣੀ ਜਾਂਚ ਵੀ ਨਹੀਂ ਹੈਗੀ ਜਿਹੜੇ ਮੈਂ ਆਪਣੇ ਖਾਤੇ ਦੇ ਵਿੱਚ ਪੈਸੇ ਰੱਖਾਂ। ਕਦੇ ਕਦੇ ਤਾਂ ਨਾ ਮੈਂ ਇਹ ਸੋਚਦੀ ਆ ਕਿ ਇੱਥੇ ਤੇ ਮੈਂ ਇਹਦੀਆਂ ਸਾਰੀਆਂ ਸੁਣ ਲੈਂਦੀ ਆ, ਮੈਂ ਤਾਂ ਇੰਨੀ ਛਿੰਦੀ ਲਾਡਲੀ ਰੱਖੀ ਆ ਤੇ ਇਹਦਾ ਗਾਂਹ ਕੀ ਬਣੂਗਾ ਇਹ ਕੁੜੀ ਦਾ।
ਹਾਏ ਹਾਏ ਮੰਮੀ, ਅੰਦਰ ਤੇ ਗਰਮੀ ਬੜੀ ਆ, ਵੀਰ ਨੂੰ ਕਹੋ ਹਾਂ ਬੈਟਰਾ ਦਿਖਾ ਦੇਣਾ ਵਾ।
ਨੀ ਚੁੱਪ ਕਰ, ਨੀ ਉਹ ਅੱਗੇ ਕੱਲਾ ਜਾਣਾ ਕਮਾਉਣ ਵਾਲਾ ਵਾ, ਖਰਚੇ ਪਤਾ ਕਿੰਨੇ ਆ, ਜਦੋਂ ਤਨਖਾਹ ਆਉਂਦੀ ਆ ਪਹਿਲਾਂ ਹੀ ਸਾਨੂੰ ਫੜਾ ਦਿੰਦਾ ਵਾ।
ਤੇ ਗਰਮੀ ਦੇ ਵਿੱਚ ਫਿਰ ਬੈਠੇ ਰਹੋ, ਇੱਥੇ ਵੀ ਤੇ ਬੈਠੇ ਰਹੇ।
ਕੋਈ ਗੱਲ ਨਹੀਂ, ਆਪੇ ਹੌਸਲੇ ਨਾਲ ਕੰਮ ਹੋ ਜਾਂਦੇ ਹੁੰਦੇ ਆ। ਕਿਤੇ ਕਵਾਂਗੀ ਉਹਨੂੰ ਜਦੋਂ ਕਿਤੇ ਵਿਹਲੇ ਟਾਈਮ ਬੈਠੀ ਹੋਵਾਂਗੀ। ਨੀ ਖਾ ਲਾ ਕੇ ਹੁਣ ਮੇਰੇ ਸਿਰਹਾਣੇ ਲੈ ਕੇ ਬਹਿ ਗਈ ਐ, ਖਾ ਕੇ ਤੇ ਕੰਮ ਨਿਬੇੜ ਪਰਾਂ।
ਮੰਮੀ, ਤੁਸੀਂ ਤੇ ਔਖੇ ਹੀ ਬੜੇ ਪੈਣ ਡਏ ਜੇ।
ਔਖੇ ਕੀ ਪੈਣ ਦੀ, ਮੈਂ ਤੈਨੂੰ ਆਨੀ ਆ ਵੀ ਪਿਘਲ ਜਾਣੀ ਆ।
ਮੰਮੀ, ਬੜੀ ਸਵਾਦ ਜੇ ਬੱਤੀ ਆਉਂਦੀ ਹੁੰਦੀ ਨਾ, ਏਸੀ ਛੱਡ ਕੇ ਆਰਾਮ ਨਾਲ ਖਾਣੀ। ਜੇ ਤੁਸੀਂ ਖਾਣੀ, ਲਿਆਦਾ ਹੋਰ?
ਨਹੀਂ ਨਹੀਂ, ਮੈਂ ਨਹੀਂ ਖਾਣੀ, ਤੂੰ ਖਾ।
ਉਹ ਬੱਲੇ, ਵਧੀਆ ਵਧੀਆ ਮਨੂ ਵੀ ਠੀਕ ਠਾਕ ਵਾ, ਕਿਰਪਾ ਤੇਰੀ।
ਉਹ ਲਵ ਸਾਹ ਕੀ ਹਾਲ ਚਾਲ? ਹੋਰ ਸੁਣਾ ਕਿੱਦਾਂ? ਕਿੱਧਰ ਨੂੰ ਖਿੱਚੀ ਤੇਰੀ?
ਉਹ ਭਰਾ ਖਿੱਚਣੀ ਕਿਤੇ, ਤੈਨੂੰ ਪਤਾ ਡਿਊਟੀ ਦਾ ਕੰਮ ਆ, ਮੈਂ ਉੱਥੋਂ ਹੀ ਆਉਣ ਡਿਆ ਕਿ ਹਾਂ।
ਹੂੰ। ਹੋਰ ਕਿੱਦਾਂ ਕੰਮ ਕਾਰ?
ਕੰਮ ਕਰ ਬਾ ਵਧੀਆ, ਟਾਈਮ ਪਾਸ ਹੁੰਦਾ ਜਾਂਦਾ। ਤੇ ਤੂੰ ਇੱਥੇ ਖਲੋਤਾ ਸੜਕ ਤੇ?
ਮੈਂ ਵੀ ਘੜੀਆਂ ਚੱਲਿਆ ਮਾੜਾ ਜਿਹਾ ਕੰਮ ਸੀ।
ਅੱਛਾ, ਘਣੀਏ ਚੱਲਿਆ। ਤੇ ਹੋਰ ਫਿਰ ਬਾਹਰ ਦੀ ਸੁਣਾ, ਕਿੱਦਾਂ ਬਣ ਗਿਆ ਕੰਮ ਕਿ ਨਹੀਂ?
ਬਾਹਰ ਵੇਲਾ ਲਾਇਆ ਸੀ, ਕੀ ਪਤਾ ਘੜੀਆਂ ਕੇ ਬੰਦ ਕਰ।
ਚੱਲ ਕੋਈ ਨਹੀਂ, ਇਹ ਯਾਰ ਕੀ ਕਰਨਾ ਇੱਥੇ ਵੀ ਹਨਾ, ਪੈਲੀ ਬੰਨੇ ਦਾ ਵੀ ਚੱਲਦਾ ਹੀ ਰਹਿਣਾ। ਤੇ ਬਾਹਰ ਅੰਦਰ ਬੰਦਾ ਨਿਕਲਿਆ ਹੋਏ ਤਾਂ ਥੋੜਾ ਜਿਹਾ ਵੀ ਘਰ ਦਾ ਸਾਹ ਥੋੜਾ ਜਾਂਦਾ ਨਾ। ਹੋਰ ਬੱਚੇ ਠੀਕ ਠਾਕ ਆ ਨਾ?
ਤੂੰ ਸੁਣਾ, ਪਰਿਵਾਰ ਕਿੱਦਾਂ?
ਬਾ ਵਧੀਆ, ਠੀਕ ਹੈ ਯਾਰ।
ਚੱਲ ਆਇਆ, ਲਾਗੇ ਆਇਆ, ਆਇਆ ਹੋ ਕੇ ਜਾਈ ਯਾਰ।
ਉਹ ਨਹੀਂ ਫੇਰ, ਉਹ ਫੇਰ ਕਿਸੇ ਦਿਨ।
ਉਹ ਆਇਆ, ਉਹ ਆਇਆ, ਕੰਮ ਕਾਰ ਚੱਲਦੇ ਰਹਿਣੇ, ਆ ਜਾ।
ਮੈਂ ਨਾ ਜਦੋਂ ਛੁੱਟੀ ਹੋਊਗੀ ਨਾ, ਉਦੋਂ ਭਾਬੀ ਤੇਰੇ ਨਾਲ ਲੈ ਕੇ ਸਾਰਾ ਪਰਿਵਾਰ ਆਵਾਂਗੇ। ਤੇ ਹੋਰ ਬਾਪੂ ਕਾਇਮ ਆ ਨਾ? ਚੱਲ ਵਧੀਆ, ਠੀਕ ਹੈ, ਮਿਲਦੇ ਆ ਕਿਤੇ ਨਾ। ਓਕੇ ਮੇਰਾ ਵੀਰ, ਓਕੇ। ਏਦਾਂ ਕਰਦਾ, ਸਾਈਡ ਤੇ ਮਸਾ ਕਰਨਾ, ਪਿੱਛੇ ਚੀਜ਼ਾਂ ਬੜੀਆਂ ਤੇਜ਼ ਆਉਂਦੀਆਂ ਨੇ। ਵੇਖ ਲਓ, ਜਿਹੜਾ ਮੇਲ ਜੋਲ ਕਰਮਾਂ 'ਚ ਹੁੰਦਾ ਹੋ ਹੀ ਜਾਣਾ। ਛੇ ਮਹੀਨੇ ਹੋ ਚੱਲੇ ਸੀ, ਮਿਲਿਆ ਹੀ ਨਹੀਂ। gurleen ਨੂੰ ਨਾ ਫੋਨ ਲਾਵਾਂ, ਵਾਹਵਾ ਦਿਨ ਹੋ ਚੱਲੇ ਆ। ਲਾਉਣਾ। ਹੈਲੋ,
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਅਮਨ ਵਾ?
ਹਾਂਜੀ ਹਾਂਜੀ, ਹੋਰ ਸੁਣਾਓ ਕੀ ਹਾਲ ਚਾਲ ਤੁਹਾਡਾ?
ਵਧੀਆ ਅਮਨ, ਬਹੁ ਠੀਕ ਠਾਕ, ਤੂੰ ਸੁਣਾ ਕੀ ਹਾਲ ਚਾਲ ਆ?
ਹਾਂਜੀ ਵਧੀਆ, ਸਭ ਠੀਕ ਠਾਕ ਮੇਰਾ ਵੀ।
ਤੇ ਘਰੇ ਆ ਕਿ ਬਾਹਰ ਆ?
ਨਹੀਂ, ਮੈਂ ਕੰਮ ਤੇ ਗਿਆ ਜੇ।
ਅੱਛਾ, ਕੰਮ ਤੇ ਆ।
ਹਾਂਜੀ ਹਾਂਜੀ।
ਹੋਰ gurleen ਹੋਣੀ ਠੀਕ ਠਾਕ ਨੇ?
ਹਾਂਜੀ, ਉਹ ਵੀ ਠੀਕ ਠਾਕ ਨੇ। ਤੁਹਾਨੂੰ ਫੋਨ ਕਰਦੇ ਪਏ ਸੀ ਕੱਲ, ਤੁਸੀਂ ਫੋਨ ਹੀ ਨਹੀਂ ਚੁੱਕਿਆ। ਮੈਂ ਕਾਫੀ ਵਾਰੀ ਫੋਨ ਕੀਤਾ ਸੀਗਾ ਕੱਲ ਉਹਨਾਂ ਨੂੰ।
ਕੱਲ
ਹਾਂਜੀ ਹਾਂਜੀ।
ਯਾਰ ਫੋਨ ਤੇ ਮੇਰੇ ਕੋਲ ਹੀ ਰਿਹਾ ਹੈਗਾ ਸੀ, ਕਿਹੜੇ ਕੁ ਟਾਈਮ ਲਾਇਆ ਸੀ?
ਕੱਲ ਉਹਨਾਂ ਨੇ ਦੁਪਹਿਰੇ ਜੇ ਕੀਤਾ ਸੀ ਤੇ ਫਿਰ ਸ਼ਾਮ ਨੂੰ ਵੀ ਤੁਹਾਨੂੰ ਕਾਲ ਕੀਤੀ, ਤੁਸੀਂ ਉਹਨਾਂ ਦੀ ਕਾਲ ਹੀ ਨਹੀਂ ਚੁੱਕੀ ਹੈਗੀ।
ਅੱਛਾ,
ਹਾਂਜੀ।
ਚਲੋ ਹੋ ਸਕਦਾ ਕਿਤੇ ਨੈਟਵਰਕ ਦਾ ਵਾਧਾ ਘਾਟਾ ਹੋ ਗਿਆ ਏ। ਹੋਰ ਮੰਮੀ ਹੋਣੀ ਠੀਕ ਠਾਕ ਨੇ?
ਹਾਂਜੀ, ਸਭ ਠੀਕ ਠਾਕ, ਤੁਸੀਂ ਸੁਣਾਓ ਠੀਕ ਠਾਕ ਸਭ ਘਰੇ?
ਹਾਂ ਵਧੀਆ ਅਮਨ, ਜਿਹੜਾ ਟਾਈਮ ਪਾਸ ਹੋ ਜੇ, ਵਧੀਆ ਚੱਲਣ ਡਿਆ।
ਤੇ ਦੀਦੀ ਮੈਨੂੰ ਦੱਸਣ ਡੇ ਵੀ ਭਾਜੀ ਤੇਰੇ ਨੇ ਕਾਲ ਨਹੀਂ ਚੁੱਕੀ ਹੈਗੀ, ਤੇ ਮੈਂ ਕਿਹਾ ਕੋਈ ਨੀ gurleen ਨੂੰ ਕਾਲ ਕਰਦਾ ਤੁਹਾਨੂੰ ਮੈਂ ਦੱਸਿਆ ਫੋਨ ਨਹੀਂ ਕਰਦਾ ਤੁਹਾਡੀ ਨੂੰ ਅੱਜ।
ਓਕੇ ਮਾਈਕ ਮੈਂ
ਅੱਛਾ, ਨਹੀਂ ਕੋਈ ਗੱਲ ਨਹੀਂ, ਮੈਂ ਫਿਰ ਏਦਾਂ ਕਰੀ, ਤੂੰ ਜੋ ਘਰੇ ਜਾਣਾ ਨਾ ਤੇ ਘਰੇ ਜਾ ਕੇ ਨਾ gurleen ਨਾਲ ਗੱਲ ਕਰਾਈ ਮੇਰੀ।
ਚਲੋ ਠੀਕ ਆ, ਮੈਂ ਸ਼ਾਮ ਨੂੰ ਜਾਣਾ ਵਾ ਘਰੇ ਤੇ ਮੈਂ ਘਰ ਜਾ ਕੇ ਤੁਹਾਡੀ ਗੱਲ ਕਰਵਾ ਦਾਂਗਾ ਉਹਨਾਂ ਦੇ ਨਾਲ।
ਹਾਂ ਚੱਲ ਠੀਕ ਆ ਬਹੁ, ਚੇਤੇ ਨਾਲ।
ਠੀਕ।
ਅਮਨ ਦਾ ਬਿਜੀ ਆਉਣ ਡਿਆ ਸੀ ਫੋਨ। ਫੋਨ ਤੇ ਮੇਰਾ ਆਉਣ ਹੀ ਹੈ ਵੀ ਮੇਰੇ ਕੋਲ ਹੀ, ਬਿਜੀ ਕਿੱਦਾਂ ਆਉਣ ਡਿਆ? ਚਲੋ ਹੋ ਸਕਦਾ ਕਿ ਵੇਲੇ ਨੈਟਵਰਕ 'ਚ ਵਾਧਾ ਘਾਟਾ ਹੋ ਜਾਂਦਾ। ਚੱਲਦਾ ਘਰ, ਟਾਈਮ ਹੀ ਕਾਫੀ ਹੋ ਗਿਆ, ਜਾ ਕੇ ਫਿਰ ਡੰਗਰ ਡੁੰਗਰ ਵੀ ਚੋਣੇ ਆ।
ਫੋਨ ਲਾਉਣੀ ਆ, ਇਹਨੇ ਆਪਣੇ ਆਪ ਤੇ ਨਹੀਂ ਲਾਉਣਾ ਹੁੰਦਾ। ਹੈਲੋ, ਸਤਿ ਸ੍ਰੀ ਅਕਾਲ ਭੈਣ ਜੀ, ਹੋਰ ਕੀ ਹਾਲ ਚਾਲ ਆ? ਮੇਰਾ ਤੇ ਵਧੀਆ ਵਾ ਹਾਲ, ਤੇ ਤੂੰ ਸੁਣਾ, ਤੈਨੂੰ ਕਦੀ ਚੇਤਾ ਨਹੀਂ ਆਇਆ ਮੇਰਾ? ਚੇਤਾ ਆਇਆ ਹੋਵੇ ਤਾਂ ਕਦੀ ਫੋਨ ਨਾ ਕਰੇ, ਮੈਂ ਹੀ ਕਰਾਂ ਜਿੰਨੀ ਵਾਰ ਕਰਦੀ ਆ। ਹੋਰ ਸੁਣਾ, ਵਹੁਟੀ ਦਾ ਸੁਣਾ, ਵਹੁਟੀ ਕਿੱਥੇ ਆ? ਅੱਛਾ, ਪੇਕੇ ਗਈ ਆ? ਪੇਕੇ ਗਈ ਨੀ ਗੀ, ਪੇਕੇ ਘੱਲੀ ਆ। ਮੈਨੂੰ ਕਿੱਥੋਂ ਪਤਾ ਲੱਗਣਾ? ਤੂੰ ਤੇ ਨਹੀਂ ਦੱਸਣਾ, ਤੇਰੇ ਚਿੱਤ 'ਚ ਕਿ ਮੈਂ ਨਾ ਦੱਸੂਗਾ ਤੇ ਭੈਣ ਨੂੰ ਪਤਾ ਨਹੀਂ ਲੱਗਣਾ। ਮੈਨੂੰ ਸਾਰਾ ਹੀ ਪਤਾ ਵਾ, ਆਂਢ ਗੁਆਂਢੋਂ ਸਾਰਾ ਹੀ ਪਤਾ ਲੱਗ ਜਾਂਦਾ। ਤੂੰ ਤਾਂ ਬਥੇਰੇ ਪਰਦੇ ਰੱਖਦੀ ਮੇਰੇ ਕੋਲੋਂ। ਇੰਨੀ ਚੰਗੀ ਕੁੜੀ ਸੀ, ਤੁਹਾਨੂੰ ਮੈਂ ਮਾਵਾਂ ਧੀਆਂ ਨੂੰ ਕਦੋਂ ਦੀ ਸਮਝਾਉਣੀ ਹਾਂ ਵੀ ਇਹ ਵਿਚਾਰੀ ਏਡੀ ਚੰਗੀ ਕੁੜੀ, ਸਾਰਾ ਘਰ ਦਾ ਕੰਮ ਕਰਦੀ, ਪਰ ਤੁਸੀਂ ਨਹੀਂ ਮਾਵਾਂ ਧੀਆਂ ਟਲੀਆਂ। ਮੈਨੂੰ ਪਤਾ ਵਾ ਜੋ ਕੁਛ ਹੁੰਦਾ ਰਿਹਾ, ਮੈਨੂੰ ਪਤਾ ਵਾ, ਮੈਨੂੰ ਤੇਰਾ ਵੀ ਪਤਾ, ਤੇਰੀ ਧੀ ਦਾ ਵੀ ਪਤਾ ਵਾ। ਆਹੋ, ਤੂੰ ਮੈਨੂੰ ਨਾ ਸਿਖਾ, ਪਤਾ ਮੈਨੂੰ ਸਾਰੇ ਸਾਰੀਆਂ ਗੱਲਾਂ ਦਾ, ਜੋ ਤੁਸੀਂ ਉਹਦੇ ਨਾਲ ਕਰਦੀਆਂ ਰਹੀਆਂ ਜੀ। ਇੱਕ ਗੱਲ ਹੋਰ ਸੁਣ ਲੈ ਮੇਰੀ, ਹਾਂ ਜਿਹੜੀ ਤੂੰ ਪਵਾੜੇ ਦੀ ਜੜ ਘਰ ਭਾਲੀ ਹੈ ਨਾ ਗੁਰਜੀਤ, ਤੇ ਇਹਨੇ ਇਹਨੇ ਵੀ ਕਿਤੇ ਲਾ ਕੇ ਮਹਿੰਦੀ ਹੱਥਾਂ ਨੂੰ ਤੇ ਤੋਰ ਇਹਨੂੰ। ਕਹਿਣ ਨੂੰ ਮੇਰਾ ਜੀਤ ਨਹੀਂ ਕਰਦਾ ਉਸ ਤਰ੍ਹਾਂ, ਕਿਉਂਕਿ ਮੈਂ- ਲੱਗਦੀ ਤੇ ਮੇਰੀ ਧੀ ਆ ਨਾ, ਪਰ ਮੈਂ ਅੱਕ ਕੇ ਕਹਿਣ ਡਈ ਆ ਗੱਲ। ਮੈਨੂੰ ਤੁਹਾਡੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਮਾਵਾਂ ਧੀਆਂ ਦੀਆਂ ਹੀ। ਕਿੱਡੀ ਨਾਲੇ ਝੂਠੀ ਹੈ ਤੇ ਨਾਲੇ ਕਿੱਡਾ ਬਹਿਸਦੀ ਹੈ ਗਾੜੀ, ਆਪਣੇ ਆਪ 'ਚ ਬੜੀ ਸਿਆਣੀ ਬਣਦੀ ਆ ਇਹ। ਮਾਂ ਆਪਣੇ ਪੁੱਤਾਂ ਦੇ ਘਰ ਬਣਾਉਂਦੀਆਂ ਵਾ ਕਿ ਉਜਾੜਦੀਆਂ ਵਾ? ਇਹ ਤੇ ਉਜਾੜਨ ਤੇ ਹੀ ਤੁੱਲੀ ਆ।
ਬੜੀ ਸੁਖੀ ਆ, ਮੈਨੂੰ ਹੀਰਿਆਂ ਵਰਗੇ ਰੱਬ ਨੇ ਵੀਰ ਦਿੱਤੇ ਦੋ।
ਤੇ ਨਾਲੇ ਨਾ ਮੈਨੂੰ ਭਾਜੀ ਦਾ ਫੋਨ ਆਇਆ ਸੀ ਕੰਮ ਤੇ, ਕਹਿੰਦੇ ਸੀ ਵੀ ਦੀਦੀ ਨਾਲ ਮੇਰੀ ਘਰ ਜਾ ਕੇ ਗੱਲ ਕਰਵਾਈ, ਤੇ ਮੈਂ ਇਹਨਾਂ ਨੂੰ ਦੱਸਿਆ ਸੀ ਵੀ ਦੀਦੀ ਨੇ ਕੱਲ ਕੱਲ ਸ਼ਾਮੀ ਤੁਹਾਨੂੰ ਬੜੇ ਫੋਨ ਕੀਤੇ, ਦੁਪਹਿਰਾਂ ਨੂੰ ਵੀ ਕੀਤੇ ਆ, ਤੇ ਪਰ ਤੁਸੀਂ ਫੋਨ ਨਹੀਂ ਚੁੱਕਿਆ। ਕਹਿੰਦੇ ਮੈਨੂੰ ਫੋਨ ਦਾ ਪਤਾ ਨਹੀਂ ਲੱਗਾ ਹੋਣਾ ਵੀ ਕਿਸੇ ਵੇਲੇ ਫੋਨ ਇੱਧਰ ਉੱਧਰ ਪਿਆ ਹੁੰਦਾ ਵਾ।
ਤੈਨੂੰ ਅਮਨ ਉਹਨਾਂ ਦਾ ਫੋਨ ਆਇਆ ਸੀ?
ਹਾਂਜੀ, ਕੰਮ ਤੇ ਆਇਆ ਸੀ ਮੈਨੂੰ ਅੱਜ ਭਾਜੀ ਦਾ ਫੋਨ।
ਤੇ ਠੀਕ ਠਾਕ ਹੀ ਉਹ?
ਠੀਕ ਠਾਕ ਹੀ, ਬੜੇ ਸੋਹਣੇ, ਮਤਲਬ ਹੱਸ ਕੇ ਗੱਲ ਕੀਤੀ ਉਹਨਾਂ ਨੇ ਮੇਰੇ ਨਾਲ।
ਤੇ ਅਮਨ, ਤੂੰ ਉਹਨਾਂ ਨੂੰ ਇਹ ਨਹੀਂ ਦੱਸਿਆ ਵੀ ਭੈਣ ਫੋਨ ਲਾਉਂਦੀ ਆ ਤੇ ਤੁਹਾਡਾ ਫੋਨ ਬਿਜੀ ਚ ਆਉਂਦਾ ਵਾ?
ਦੱਸਿਆ ਸੀ ਮੈਂ ਕੱਲ, ਕਹਿੰਦੇ ਮੈਨੂੰ ਪਤਾ ਨਹੀਂ ਲੱਗਾ ਹੋਣਾ। ਮੈਂ ਕਿਹਾ ਉਹਨਾਂ ਨੇ ਤੁਹਾਨੂੰ ਬੜੇ ਫੋਨ ਕੀਤੇ ਸੀ ਕੱਲ, ਕਹਿੰਦੇ ਮੈਨੂੰ ਪਤਾ ਨਹੀਂ ਲੱਗਾ ਉਹਨਾਂ ਦੇ ਫੋਨ ਦਾ।
ਤੇ ਕੀ ਮੈਨੂੰ ਆਂਦੇ ਸੀ ਵੀ ਗੱਲ ਕਰਾਇਓ?
ਹਾਂਜੀ, ਮੈਨੂੰ ਕਹਿੰਦੇ ਸੀ ਜਾ ਕੇ ਤੇ ਭੈਣ ਨਾਲ ਮੇਰੀ ਗੱਲ ਕਰਵਾਈ, ਤੇ ਹੁਣ ਮੈਂ ਤੁਹਾਡੀ ਗੱਲ ਕਰਵਾਉਣਾ ਵਾ ਉਹਨਾਂ ਦੇ ਨਾਲ ਫਿਰ।
ਅਮਨ, ਮੈਨੂੰ ਨਾ ਫੋਨ ਲਾ ਦੇ।
ਹਾਂਜੀ, ਮੈਂ ਲਾ ਦਿੰਦਾ ਫਿਰ, ਤੁਸੀਂ ਭਾਜੀ ਨਾਲ ਗੱਲ ਕਰ ਲਿਓ।
ਕੋਈ ਗੱਲ ਨਹੀਂ, ਮੈਂ ਗੱਲ ਕਰ ਲੈਨੀ ਆ। ਤੇ ਉਦੋਂ ਤੂੰ ਕੰਮ ਤੇ ਸੀ ਜਦੋਂ ਫੋਨ ਆਇਆ ਸੀ?
ਹਾਂਜੀ, ਉਦੋਂ ਮੈਂ ਕੰਮ ਕਰਦਾ ਪਿਆ ਹਾਂ ਤੇ ਫਿਰ ਮੈਂ ਕੰਮ ਛੱਡ ਕੇ ਤੇ ਉਹਨਾਂ ਦੇ ਨਾਲ ਗੱਲ ਕੀਤੀ ਉੱਥੇ।
ਚੱਲ ਤੂੰ ਚੰਗਾ ਕੀਤਾ ਮੇਰੇ ਵੀਰ ਨੇ।
ਹਾਂਜੀ, ਉਹ ਉਹ ਤੇ ਵਿਚਾਰੇ ਬੜੇ ਖੁਸ਼ ਸੀ ਫੋਨ ਤੇ, ਬੜੀ ਖੁਸ਼ੀ ਖੁਸ਼ੀ ਉਹਨਾਂ ਨੇ ਮੇਰੇ ਨਾਲ ਗੱਲ ਕੀਤੀ ਆ।
ਬਹੁ ਖੁਸ਼ ਹੀ ਹੋਣਾ ਵਾ, ਸਾਡੇ 'ਚ ਕਿਹੜੀ ਕੋਈ ਗੱਲ ਹੋਈ ਆ? ਮੈਂ ਤੇ ਉਦਾਂ ਹੀ ਆਈ ਆ ਚਾਰ ਦਿਨ, ਤੇ ਜੇ ਤੂੰ ਆਨਾ ਤੇ ਮੈਂ ਚੱਲ ਜਾਨੀ ਆ।
ਭੈਣ, ਅੱਜ ਤੇ ਤੁਸੀਂ ਇਹ ਗੱਲ ਕਹਿਤੀ ਆ, ਪਰ ਅੱਗੇ ਤੋਂ ਇਹ ਗੱਲ ਨਹੀਂ ਕਹਿਣੀ ਹੈਗੀ। ਭੈਣ, ਇਹ ਤੁਹਾਡਾ ਆਪਣਾ ਘਰ ਆ, ਆਪਾਂ ਤੇ ਤੁਹਾਨੂੰ ਇਸ ਘਰ ਦੇ ਵਿੱਚ ਉਡੀਕਦੇ ਰਹਿੰਦੇ ਆ। ਨਾਲੇ ਹੁਣ ਜਿੱਦਣ ਦੇ ਤੁਸੀਂ ਆਏ ਹੋ, ਇਸ ਘਰ ਦੇ ਵਿੱਚ ਕਿੰਨੀ ਰੌਣਕ ਆ, ਨਾਲੇ ਭੈਣਾਂ ਦੇ ਨਾਲ ਘਰ ਦੇ ਘਰਾਂ ਦੇ ਵਿੱਚ ਰੌਣਕਾਂ ਹੁੰਦੀਆਂ ਵਾ। ਤੁਸੀਂ ਗੁੱਸਾ ਨਾ ਕਰੋ।
ਨਹੀਂ ਅਮਨ, ਮੈਂ ਗੁੱਸਾ ਥੋੜਾ ਕੀਤਾ, ਮੈਂ ਤਾਂ ਵੈਸੇ ਹੀ ਮਖੌਲ ਤੈਨੂੰ ਕੀਤਾ ਵਾ, ਤੇ ਜੇ ਬਹੁਤੀ ਗੱਲ ਆ ਤੇ ਮੈਂ ਚੱਲ ਜਾਨੀ ਆ।
ਨਹੀਂ ਨਹੀਂ ਭੈਣ, ਤੁਸੀਂ ਰਹੋ, ਤੁਹਾਡਾ ਆਪਣਾ ਘਰ ਆ। ਨਿੱਕੇ ਨਿੱਕੇ ਹੁੰਦੇ ਤੁਸੀਂ ਇੱਥੇ ਖੇਡਦੇ ਰਹੇ ਜੇ, ਸਾਰਾ ਬਚਪਨ ਤੁਸੀਂ ਆਪਣਾ ਇੱਥੇ ਬਿਤਾਇਆ ਵਾ, ਤੁਸੀਂ ਦੱਸ ਕਿਉਂ ਇਸ ਘਰ ਦੇ ਵਿੱਚੋਂ ਚੱਲ ਜਾਣਾ।
ਭਾਵੇਂ ਜਿੱਦਾਂ ਮਰਜ਼ੀ ਹੈ ਨਾ ਅਮਨ, ਮੈਂ ਜਿੰਨੇ ਦਿਨ ਮਰਜ਼ੀ ਰਹਾਂਗੀ ਨਾ, ਮੈਨੂੰ ਉੱਥੇ ਜਾਣਾ ਹੀ ਪੈਣਾ ਵਾ।
ਹਾਂਜੀ, ਇਹ ਗੱਲ ਤੇ ਹੈਗੀ ਭੈਣ। ਇੱਕ ਮੈਂ ਗੱਲ ਦੱਸਾਂ?
ਦੱਸ ਅਮਨ।
ਜਦੋਂ ਤੁਸੀਂ ਸਹੁਰੇ ਹੁੰਦੇ ਹਨਾ, ਸਾਨੂੰ ਤੇ ਤੁਹਾਡੀ ਬੜੀ ਯਾਦ ਆਉਂਦੀ ਰਹਿੰਦੀ ਹੁੰਦੀ ਸੀ ਵੀ ਸਾਰਿਆਂ ਦੀਆਂ ਭੈਣਾਂ ਮਿਲਣ ਆਉਂਦੀਆਂ ਵਾ ਤੇ ਸਾਡੀ ਭੈਣ ਸਾਨੂੰ ਮਿਲਣ ਕਿਉਂ ਨਹੀਂ ਆਉਂਦੀ ਹੈਗੀ। ਮੈਂ ਤੇ ਮੰਮੀ ਨੂੰ ਵੀ ਕਹਿੰਦਾ ਰਹਿੰਦਾ ਹੁੰਦਾ ਵਾਂ ਵੀ ਭੈਣ ਨੂੰ ਮਤਲਬ ਫੋਨ ਕਰਕੇ ਸੱਦੋ ਵੀ ਸਾਨੂੰ ਆਣ ਕੇ ਮਿਲ ਜਾਣ।
ਅਮਨ, ਸੱਚ ਪੁੱਛੇ ਨਾ ਤੇ ਟਾਈਮ ਹੀ ਨਹੀਂ ਘਰ 'ਚ ਲੱਗਦਾ, ਕਦੀ ਆਹ ਕੰਮ ਕਰ ਲੈ, ਕਦੀ ਆਹ ਕਰ ਲੈ, ਤੇ ਸਾਰੀ ਦਿਹਾੜੀ ਲੰਘ ਜਾਂਦੀ ਸੀ। ਤੇ ਪਰ ਮੇਰਾ ਵੀ ਬੜਾ ਜੀ ਕਰਦਾ ਹੁੰਦਾ ਸੀ ਵੀ ਮੈਂ ਤੁਹਾਨੂੰ ਮਿਲ ਕੇ ਆਵਾਂ। ਏਦਾਂ ਹੋ ਸਕਦਾ ਵਾ? ਨੌਵਾਂ ਨਾਲੋਂ ਮਾਸ ਅਲੱਗ ਹੋ ਸਕਦੇ ਆ, ਇੱਕੋ ਘਰ ਅਸੀਂ ਜੰਮੇ ਪਲੇ ਆ, ਪਰ ਬੜਾ ਔਖਾ ਹੁੰਦਾ ਵਾ।
ਹਮ।
ਪਰ ਕੀ ਕਰੀਏ, ਮਜਬੂਰੀਆਂ ਨਾ ਸਭ ਕੁਝ ਭੁਲਾਉਣਾ ਪੈਂਦਾ ਵਾ।
ਮੰਮੀ ਨੇ ਮੈਨੂੰ ਦੱਸਿਆ ਸੀ ਇੱਕ ਦੋ ਵਾਰੀ, ਆਂਦੇ ਮੈਂ ਫੋਨ ਕੀਤਾ ਵਾ, ਕੋਈ ਨਹੀਂ ਮਿਲਣ ਆਉਣਗੇ, ਪਰ ਮੈਂ ਤੇ ਉਡੀਕਦਾ ਰਹਿੰਦਾ ਹੁੰਦਾ ਵੀ ਭੈਣ ਪਤਾ ਨਹੀਂ ਕਿੱਦਣ ਮਿਲਣ ਆਊਗੀ ਸਾਨੂੰ ਘਰ।
ਲੱਗਦਾ ਵੀਰ ਆ ਗਿਆ, ਕੁੰਡਾ ਖੋਲਣਾ।
ਗੁਰਜੀਤ, ਏਦਾਂ ਕਰੀ ਉਹ ਪਾਣੀ ਦਾ ਗਲਾਸ ਲਈ ਆ।
ਲਿਆਈ ਵੀਰ ਤੁਸੀਂ। ਅੱਗ ਲੱਗਣੀ ਆ, ਪਤਾ ਨੀ ਕਿੰਨੀਆਂ ਪੱਖੀਆਂ ਲਿਆਂਦੀਆਂ ਸੀ, ਪਤਾ ਨੀ ਕਿੱਥੇ ਫੂਕ ਛੜੀਆਂ ਨੇ ਇਹਨਾਂ ਨੇ। ਗਰਮੀ ਇੰਨੀ ਆ।
ਮੰਮੀ ਬਾਹਰ ਬੈਠੀ ਹੋਈ ਹੈ।
ਕੀ ਕਰੀਏ, ਬਾਹਰ ਨਾ ਬਈਏ ਤਾਂ ਇਨਵੇਟਰ ਤੇ ਚੱਲਣ ਨੀ ਡਿਆ।
ਚੱਲਣ ਨਹੀਂ ਡਿਆ ਵਾ?
ਨਾ, ਬੰਦ ਹੋ ਗਿਆ ਵਾ।
ਠੀਕ ਆ। ਅੱਜ ਗਰਮੀ ਵਾਲੀ ਮੰਮੀ ਆਤੀ ਹੋਈ ਹੈ ਨਾ।
ਆਹ, ਗਰਮੀ ਹੈ ਹੀ ਬੜੀ ਆ ਤੇ।
ਦਫ਼ਤਰ ਵੀ ਭਾਈ ਏਸੀ ਅਸੀਂ ਚੱਲਣ ਡੇ ਨਾ, ਤੇ ਤਦ ਵੀ ਐ ਹੁੰਸ ਜੀ ਪੈਣ ਡਈ ਜਿੱਦਾਂ ਸਾਹ ਜਿਹਾ ਘੁੱਟਦਾ ਵਾ।
ਹਾਂ, ਏਦਾਂ ਹੀ ਅੱਜ।
ਏਦਾਂ ਕਰਦਾ ਏਦਾਂ ਕਰਦਾ ਮੈਂ ਕਿਸੇ ਦਿਨ ਨਾ ਨਜੇ ਬੈਂਟਰਾ ਖੜ ਕੇ ਨਾ ਉੱਥੇ ਤੇ ਵਟਾ ਕੇ ਲਿਆਉਣਾ, ਤੇ ਜਾਂ ਫਿਰ ਚੰਗੀ ਤਰ੍ਹਾਂ ਸ਼ਹਿਰੋਂ ਦੀ ਰਿਪੇਅਰ ਕਰਾ ਕੇ ਲਿਆਉਣਾ।
ਹਾਂ, ਆਹੋ, ਚਾਹੀਦੀ ਹੈ ਕਰਾਉਣੀ।
ਵੀਰ, ਮੈਨੂੰ ਨਹੀਂ ਪਤਾ ਇਨਵੇਟਰ ਨਵਾਂ ਲਿਆਓ, ਸਵੇਰ ਦੀ ਬੱਤੀ ਨਹੀਂ ਆਉਂਦੀ ਤਾਂ ਆਪਾਂ ਇੱਥੇ ਬੈਠੇ ਆਂ। ਇਹਦੇ ਦੋ ਘੰਟੇ ਚਾਰਜ ਹੁੰਦਾ ਤੇ ਬਾਅਦ ਚੋਂ ਖਤਮ ਹੋ ਜਾਂਦਾ ਹੈ।
ਕੋਈ ਨਹੀਂ ਗੁਰਜੀਤ, ਏਦਾਂ ਕਰਦਾ ਵਾ, ਕੱਲ ਪਰਸੋਂ ਤੱਕ ਮੇਰੀ ਤਨਖਾਹ ਆ ਜਾਣੀ ਆ ਤੇ ਫਿਰ ਆਪਾਂ ਕਰਾਂਗੇ, ਨਵਾਂ ਹੀ ਲੈ ਆਵਾਂਗੇ।
ਕੋਈ ਨੀ, ਫਿਰ ਨਵਾਂ ਹੀ ਲਿਆਓ, ਕਾਰ ਕੱਢ ਜਾਏਗਾ ਕੋਈ ਅੱਠ ਦਸ ਸਾਲ।
ਹਾਂ, ਕਿਉਂਕਿ ਇਹਨਾਂ ਚੀਜ਼ਾਂ ਦੀ ਵੀ ਮਨਿਆਦ ਹੁੰਦੀ ਹੈ, ਕਿਉਂ ਮੰਮੀ?
ਹਾਂਜੀ।
ਕਿ ਅਕਸਰ ਹਰੇਕ ਚੀਜ਼ ਦਾ ਜਿਹੜਾ ਕੋਈ ਟਾਈਮ ਹੁੰਦਾ। ਮੰਮੀ, ਗੁਰਲੀਨ ਦਾ ਫੋਨ ਨਹੀਂ ਆਇਆ ਹੈਗਾ?
ਨਾ, ਉਹਨੇ ਕਿੱਥੇ ਫੋਨ ਕੀਤਾ? ਉਹਨੇ ਤਾਂ ਕਦੇ ਇੰਨਾ ਨਹੀਂ ਕਿਹਾ ਜਾ ਕੇ ਵੀ ਮੈਂ ਮੰਮੀ ਹੁਣਾਂ ਨੂੰ ਫੋਨ ਕਰਕੇ ਹਾਲ ਚਾਲ ਹੀ ਪੁੱਛ ਲਾਂ।
ਉਹ ਮੰਮੀ, ਮੈਂ ਤਾਂ ਤੁਹਾਨੂੰ ਦੱਸਣਿਆ, ਮੈਂ ਨਾ ਅੱਜ ਕੀਤਾ ਹੀ ਫੋਨ ਉੱਥੇ।
ਅੱਛਾ, ਕੀਤਾ ਸੀ?
ਹਾਂਜੀ।
ਤੇ ਕੀ ਹੋਈ ਸੀ ਗੁਰਲੀਨ ਨਾਲ ਗੱਲ, ਠੀਕ ਠਾਕ ਆ?
ਨਹੀਂ ਮੰਮੀ, ਗੁਰਲੀਨ ਨਾਲ ਨਹੀਂ ਹੋਈ, ਅਮਨ ਨਾਲ ਗੱਲ ਹੋਈ ਆ ਤੇ ਉਹ ਵੀ ਕੰਮ ਕਰਦੇ।
ਅੱਛਾ, ਤੇ ਹੋਰ ਠੀਕ ਠਾਕ ਹੀ ਸਾਰੇ?
ਹਾਂਜੀ। ਹਾਂ ਮੰਮੀ, ਠੀਕ ਠਾਕ ਹੀ ਆਂਦਾ ਸੀ ਕਿ ਜਾ ਕੇ ਕਰਾ ਦਾਂਗਾ। ਤੇ ਨਾਲੇ ਇੱਕ ਗੱਲ ਹੋਰ ਨੀ ਮੰਮੀ ਮੈਨੂੰ ਸਮਝ ਆਈ ਵੀ ਮੇਰਾ ਫੋਨ ਜਿਹੜਾ ਆਂਦਾ ਸੀ ਬਿਜੀ ਆਉਂਦਾ ਵਾ, ਤੇ ਤੁਹਾਡੇ ਵਾਲਾ ਵੀ ਜਦੋਂ ਆਂਦਾ ਸੀ ਘਰੇ ਲਾਇਆ ਸੀ ਤੇ ਉਹ ਵੀ ਬਿਜੀ ਸੀ।
ਅੱਛਾ।
ਇਹ ਨਹੀਂ ਸਮਝ ਆਈ ਗੱਲ ਮੈਨੂੰ।
ਵੀ ਉਹ ਕਿਤੇ ਟੱਚ ਫੋਨ ਵਾ, ਕਿਤੇ ਹੱਥ ਹੁੱਥ ਨਾਲ ਨੱਪਿਆ ਗਿਆ ਹੋਣਾ ਵਾ ਤੇ ਬਿਜੀ ਹੋ ਗਿਆ ਹੋਣਾ ਨੰਬਰ।
ਪਰ ਮੰਮੀ, ਦੋਵੇਂ ਨੰਬਰ ਕਿੱਦਾਂ ਬਿਜੀ ਆ ਜਾਣੇ? ਇੱਕ ਤਾਂ ਮੰਨਿਆ ਆ ਸਕਦਾ ਵਾ, ਕੋਈ ਸਮਝਣ ਤਾਂ ਨਹੀਂ ਗੱਲ ਮੇਰੀ ਆਈ ਉਹਦੀ।
ਨਹੀਂ ਪੁੱਤ, ਇਹੋ ਹੀ ਆ ਕਿਤੇ ਉਹੀ ਹੱਥ ਹੁੱਥ ਕਿਤੇ ਲੱਗ ਗਿਆ ਹੋਣਾ ਵਾ ਤੇ ਆ ਗਿਆ ਬਿਜੀ। ਉਂਝ ਕਿੰਨੇ ਕਰਨਾ ਸੀਗਾ ਨੰਬਰ ਬਿਜੀ।
ਪਰ ਵੇਖ ਲਓ ਮੰਮੀ, ਇੱਕ ਗੱਲ, ਚਲੋ ਇਹ ਗੱਲ ਨੂੰ ਵੀ ਕੋਈ ਗੱਲ ਨਹੀਂ, ਤੁਸੀਂ ਛੱਡੋ, ਸ਼ਾਇਦ ਹੋ ਸਕਦਾ ਕਿ ਹੋ ਜਾਂਦਾ ਨੈਟਵਰਕ ਦਾ ਵਾਧਾ ਘਾਟਾ। ਵੇਖ ਲਓ, ਭਾਵੇਂ ਇੰਨੀ ਗੱਲ ਹੋਈ ਆ, ਪਰ ਉਹਨੇ ਵਿਚਾਰੇ ਨੇ ਇੱਕ ਵਾਰੀ ਗੱਲ ਵੀ ਨਹੀਂ ਕੀਤੀ। ਤੇ ਮੈਨੂੰ ਇਹ ਵੀ ਲੱਗਦਾ ਵਾ ਵੀ ਗੁਰਲੀਨ ਦੀ ਮੰਮੀ ਸਮਝਦਾਰ ਨੇ, ਉਹਨਾਂ ਘਰ 'ਚ ਉਹਦੇ ਭਰਾਵਾਂ ਨੇ ਉਹਦੀ ਗੱਲ ਦੱਸੀ ਨਹੀਂ ਵੀ ਟੈਨਸ਼ਨ ਐਵੇਂ ਘਰ ਸਾਰੇ ਪਰਿਵਾਰ ਤੇ ਆਊਗੀ।
ਇਹ ਤਾਂ ਨਹੀਂ ਮੇਰੇ ਗੱਲ ਮੰਨਣ ਚ ਆਉਂਦੀ ਵੀ ਘਰ ਦੇ ਵਿੱਚ ਇੰਨਾ ਕੁਛ ਹੋਇਆ ਹੋਏ ਤੇ ਉਹਦੇ ਭਰਾਵਾਂ ਨੂੰ ਨਾ ਪਤਾ ਲੱਗਾ ਹੋਵੇ।
ਉਹ ਮੰਮੀ, ਚਲੋ ਹੋ ਸਕਦਾ ਕੇਵਲ ਇਹ ਵੀ ਸਿਆਣਾ ਬੰਦਾ ਕਈ ਗੱਲਾਂ ਸੋਚਦਾ ਵਾ, ਸਾਰੇ ਇੱਕੋ ਜਿਹੇ ਥੋੜਾ ਹੁੰਦੇ ਨੇ।
ਚੱਲ ਕੋਈ ਨੀ, ਤੂੰ ਜਾ ਜਾ ਕੇ ਤੇ ਕੱਪੜੇ ਕੁਪੜੇ ਲਾਹ, ਗਰਮੀ ਬੜੀ ਆ।
ਠੀਕ ਹੈ। ਤੇ ਨਾਲੇ ਨਾ ਉਹ ਮੁੜ ਕੇ ਮੈਂ ਚੱਲਿਆ ਸਾਡੇ ਨੂੰ ਤੇ ਕੁਝ ਮੰਗਾਉਣਾ ਤੇ ਦੱਸ ਦਿਓ ਮੈਨੂੰ, ਉਹਨਾਂ ਪਰਚੀ ਤੇ ਲਿਖ ਛੱਡਿਓ ਜਿਹੜੇ ਜਿਹੜਾ ਸੌਦਾ ਸਾਦਾ ਮੰਗਾਉਣਾ ਵਾ।
ਕੋਈ ਨੀ, ਲਿਖ ਦਿੰਨੇ ਆ।
ਹਾਂਜੀ।
ਸ਼ੁਕਰ ਆ ਲਵ ਤੇ ਗੱਲਾਂ ਕਰਨ ਨੂੰ ਫਿਰਨ ਡਿਆ ਸੀਗਾ, ਪਰ ਮੈਂ ਬਹਾਨੇ ਦੇ ਨਾਲ ਇਹਨੂੰ ਠਾਤਾ ਆ। ਚੰਗਾ ਹੋਇਆ ਇਹਨੂੰ ਪਤਾ ਨਹੀਂ ਲੱਗਾ ਵੀ ਅਸੀਂ ਨੰਬਰ ਬਿਜੀ ਦੇ ਵਿੱਚ ਪਾਇਆ ਵਾ, ਮੇਰਾ ਤੇ ਰੰਗ ਹੀ ਉੱਡ ਗਿਆ ਸੀਗਾ ਨਾਲ।
ਲਵ ਨੂੰ ਫੋਨ ਲਾਉਣੀ ਆ, ਮੰਮੀ ਵਾਲਾ ਫੋਨ ਲਾਉਣੀ ਆ ਤੇ ਫੋਨ ਬੰਦ ਆਉਂਦਾ ਵਾ, ਤੇ ਜੇ ਲਵ ਵਾਲਾ ਲਾਉਣੀ ਆ ਤੇ ਇਹਨਾਂ ਦੇ ਵੀ ਬੰਦ ਆਉਂਦਾ ਵਾ। ਮੈਂ ਨਹੀਂ ਚੱਲ ਗੱਲ ਕਰਕੇ ਵੇਖਨੀ।
Either switched off or not reachable at the moment. Please try later. आपके द्वारा डायल किया गया नंबर या अभी स्विच्ड ऑफ है या नेटवर्क क्षेत्र से बाहर है।
ਜਦੋਂ ਹੀ ਮੈਂ ਲਾਉਣੀ ਆ,
कृपया कुछ समय बाद कोशिश करें।
ਬੜੀ ਵਾਰੀ ਮੈਂ ਫੋਨ ਲਾਇਆ, ਜਾਂ ਰੇਂਜ ਤੋਂ ਬਾਹਰ ਆ ਤੇ ਜਾਂ ਸੁੱਚ ਆਫ ਆਉਂਦਾ ਵਾ। ਏਦਾਂ ਕਰੂੰਗੀ, ਸਵੇਰੇ ਲਾ ਕੇ ਵੇਖਾਂਗੀ, ਕੀ ਪਤਾ ਲੱਗ ਹੀ ਜਾਏ। ਤੇ ਉਹਨਾਂ ਨੇ ਵੀ ਲਾਇਆ ਹੈਗਾ।
ਮੈਂ ਤੇ ਉੱਥੇ ਸੁਣ ਡਈ ਹਾਂ ਖਲੋ ਕੇ, ਕੀ ਵੀਰ ਨੂੰ ਪਤਾ ਲੱਗ ਗਿਆ ਵੀ ਨੰਬਰ ਕਿੰਨੇ ਬੀਜੀ ਚ ਪਾਇਆ ਹੈ?
ਨਹੀਂ, ਅਜੇ ਨਹੀਂ ਉਹਨੂੰ ਪਤਾ ਲੱਗਾ।
ਜਿਹੜੀ ਮੈਂ ਆਪਣੇ ਚੈਨਲ ਤੇ ਸਟੋਰੀ ਬਣਾਈ ਆ, ਉਹ ਸਟੋਰੀ ਮੈਂ ਇਸ ਬੇਸ ਬਣਾਈ ਆ ਵੀ ਗਰੀਬੀ ਤੇ ਅਮੀਰੀ ਨਹੀਂ ਕਦੀ ਵੇਖਣੀ ਚਾਹੀਦੀ, ਕਿਉਂਕਿ ਰੱਬ ਦੇ ਰੰਗਾਂ ਦਾ ਕੋਈ ਪਤਾ ਨਹੀਂ ਹੈ ਕਿਸ ਟਾਈਮ ਕਿਸੇ ਤੇ ਅਮੀਰੀ ਆ ਜਾਣੀ ਤੇ ਕਿਸ ਟਾਈਮ ਕਿਸੇ ਤੇ ਗਰੀਬੀ ਆ ਜਾਣੀ ਆ। ਤੇ ਇਸ ਕਰਕੇ ਮੈਂ ਇਹ ਸਟੋਰੀ ਬਣਾਈ ਸੀ। ਜੇ ਇਹ ਸਟੋਰੀ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਚੈਨਲ ਨੂੰ
ਤੇ ਚੈਨਲ ਦਾ ਨਾਮ ਵੀ ਦੱਸ ਦਿਓ ਨਾ, love gurleen ਚੈਨਲ, ਤੁਹਾਡਾ ਆਪਣਾ ਚੈਨਲ।
ਸਬਸਕ੍ਰਾਈਬ ਜ਼ਰੂਰ ਕਰ।
ਹਾਂਜੀ।
ਓਕੇ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।